ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ 2 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 9914460394।
ਠੀਕ ਹੈ ਜੀ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਗਰਵਾਲੀ, ਤੇ ਨਾਲ ਲੱਗਦਾ ਆਪਣਾ ਪਿੰਡ ਚਾਟੀਵਿੰਡ। ਉਹਦਾ ਚਾਟੀਵਿੰਡ ਨਾਲ ਜ਼ਿਆਦਾ ਜਾਣਦੇ ਆ ਭੈਣ ਭਰਾ।
ਠੀਕ ਹੈ, ਮਿਕਸ ਜਿਹਾ ਹੀ ਆ ਕਿ ਸਾਰੇ ਹਨਾ, ਦੋਵੇਂ ਪਿੰਡ ਨਾਲ ਨਾਲ ਹੀ ਆ, ਬਸ ਇਹ ਆ ਵੀ ਵਿੱਚ ਸੜਕ ਦਾ ਫਰਕ ਆ ਤੇ ਪਰ ਪਿੰਡ ਅੱਧੇ ਕੁ ਕੁਛ ਉੱਧਰ ਆ, ਕੁਛ ਘਰ ਉੱਧਰ ਆ ਹਨਾ।
ਹਾਂਜੀ ਹਾਂਜੀ, ਨਾਲ ਨਾਲ ਹੀ ਹੈ ਵੀਰ ਜੀ, ਸਾਨਾਂ 'ਚ। ਹਾਂਜੀ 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 ਹਾਂਜੀ।
ਠੀਕ ਹੈ। ਤੇ ਆਪਣੇ ਕੋਲ ਹੈਗੀਆਂ 3 ਗਾਵਾਂ।
ਆਪਣੇ ਕੋਲ ਅੱਜ ਹਰਪ੍ਰੀਤ ਜੀ ਤਿੰਨ ਗਾਵਾਂ, ਇੱਕ ਸਾਹੀਵਾਲ ਜਰਸੀ ਆ ਤੇ
ਅੱਛਾ, ਹਾਂਜੀ। ਤੇ ਬਾਕੀ ਚਲੋ ਦਿਖਾਈ ਆ ਨਾ ਜਿਹੜੀਆਂ ਵੀ ਆ।
ਹਾਂਜੀ
ਤੇ ਆ ਜਿਹੜੀ ਆ ਗੱਭਣ ਆ,
ਇਹ ਹਰਪ੍ਰੀਤ ਜੀ ਗੱਭਣ ਆ, ਗਾਂ ਹਰਪ੍ਰੀਤ ਜੀ ਹਫਤਾ ਲੈ ਜੂਗੀ।
ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ,
ਵੇਖਿਓ ਮੜੀ, ਪਰ ਬਣੂ ਬੜੀ, ਅਜੇ ਕੱਚੀ ਆ, ਹਫਤਾ ਲੈ ਜੂਗੀ, ਬਣੂ ਬਹੁਤ।
ਠੀਕ ਹੈ ਜੀ।
ਘਰ ਵਾਲਿਆਂ ਨੇ ਦੱਸਣ ਦੇ ਮੁਤਾਬਕ ਵੀ ਵੈੜ ਵੱਡੀ ਆ, ਉਹ ਕਹਿੰਦੇ ਵੀ ਅਸੀਂ 17 ਕਿਲੋ ਦੁੱਧ ਚੋਇਆ, 16 17 16 17।
ਅੱਛਾ, ਠੀਕ ਹੈ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਇੱਕ ਹੋਰ ਗੱਲ ਆ, ਇੱਕ ਮੀਣੀ ਆ,
ਠੀਕ ਹੈ,
ਇੱਕ ਮੀਣੀ ਹਰਪ੍ਰੀਤ ਜੀ ਵੇਖੋ, ਇਹ ਨਾ ਮੀਣੀ ਝੋਟੀ ਲੈਣੀ ਸਿੰਗੇ ਲੱਦਿਆਂ ਵਾਲੀ।
ਚਲੋ ਲੈ ਜਾਓ ਫਿਰ। ਫੋਟਾਂ ਜਿਹੀਆਂ ਫੁੱਟੀਆਂ ਵਾ ਜਿਹੜੀਆਂ ਆਉਂਦੀਆਂ ਤੇ ਹੈਗੇ ਠਾਹ ਨੂੰ ਮੀਣੀ ਆ। ਬਾਕੀ ਇਹ ਆ ਵੀ ਉਸ ਤਰ੍ਹਾਂ ਸੋਹਣੇ ਰੰਗ ਰੂਪ ਦੀ ਆ
ਰੰਗ ਰੂਪ ਪ੍ਰਿੰਟ ਪ੍ਰਿੰਟ ਚੰਗਾ ਹਰਪ੍ਰੀਤ ਜੀ, ਥਣ ਥੁਣ ਬਹੁਤ ਵਧੀਆ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਦੂਰ ਦੂਰ ਜਿਹੜਾ ਥਣ ਲੱਗਾ ਆ।
ਹਾਂਜੀ ਚੰਗਾ।
ਇੱਕ ਵਾਰੀ ਇਹ ਚਿਹਰਾ ਆਪਾਂ ਦੇਖ ਸਕਦੇ, ਬੋਡੀ ਦੀ ਸ਼ਾਈਨ ਜਿਹੜੀ ਕਾਫੀ ਚੰਗੀ ਹੈ। ਲੈ ਜਾਓ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ, ਇਹ ਤੇ ਉਹਨੇ ਲੈਣੀ ਆ ਜਿਹਨੇ ਸਾਂਭਣੀ, ਜਿਹਨੂੰ ਇਹਦੀ ਪਰਖ ਹੋਈ।
ਹਾਂਜੀ।
ਇਹਦਾ ਫੋਨ ਤੇ ਗੱਲ ਆ।
ਅੱਛਾ, ਇਹਦਾ ਫੋਨ ਤੇ।
ਅਜੇ ਹੁਣ ਮੁੱਲ ਕਰਨ ਦਾ ਕੋਈ ਫਾਇਦਾ ਨਹੀਂ ਹਰਪ੍ਰੀਤ ਜੀ।
ਇਹ ਆ ਵੀ ਹੁਣ ਜਿਹੜਾ ਮੁੱਲ ਹੋਊਗਾ ਸਾਂਭ ਛੱਡ ਕੇ ਹੋਊਗਾ, ਹਨਾ?
ਕਿਉਂ? ਹਾਂ, ਛੱਡ ਕੇ ਹੋਊਗਾ ਉਹ ਆਪਾਂ ਫੋਨ ਤੇ ਗੱਲ ਆ ਫਿਰ।
ਤੇ ਫਿਰ ਜੇ ਕਿ ਸੁਆਗ ਵਿੱਚ ਹੀ ਫਿਰ ਉਦੋਂ ਦਾ ਮੁੱਲ ਉਦੋਂ, ਹਨਾ?
ਹਾਂਜੀ, ਉਦੋਂ ਦਾ ਹੋਊਗਾ।
ਆਹ ਸੂਈ ਸਵਾਈ ਹੈ।
ਇਹਦੇ ਨਾਲ ਹਰਪ੍ਰੀਤ ਜੀ ਜਿਹੜਾ ਦੁੱਧ 11 ਕਿਲੋ ਇੱਥੇ ਚਵਾ ਕੇ ਦੇਣਾ ਆਪਾਂ, ਦੋ ਟਾਈਮ ਤਸੱਲੀ ਕਰਾ ਕੇ ਦੇਣੀ।
ਅੱਛਾ, ਤੇ ਮਗਰ ਵੱਛੀ?
ਮਗਰ ਇਹਦੇ ਵੱਛੀ ਹਰਪ੍ਰੀਤ ਜੀ।
ਵੱਛੀ ਸੋਹਣੀ ਆ ਉਤਨਾ ਇਹਦੇ ਮਗਰ, ਉਹ ਵੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਹਰਪ੍ਰੀਤ ਮਰਾ ਦੀਆਂ ਧਾਰਾਂ ਦੀਆਂ ਜੀ, ਠੰਡੀਆਂ ਕਰਮ ਵਾਲੀਆਂ।
ਲੈ, ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ।
ਹਰਪ੍ਰੀਤ ਰਾਈ ਮਾੜਾ ਜਿਹਾ। ਵੈੜ ਚੰਗੀ, ਥਣ ਭਾਂਡਾ ਬਹੁਤ ਵਧੀਆ। ਚੋਣ ਚਾਣ ਕਰਮ ਵਾਲੀ ਬਹੁਤ ਵਧੀਆ ਲੱਗੀ ਇਹਨੂੰ। ਚਵਾਈ ਚੂਈ ਦੇ ਇੱਧਰ
ਵੇਖ ਸਕਦੇ ਇਤਨਾ ਠੰਡੀ ਧੀਰੀ ਆ ਚਲੋ।
ਮੋਗੇ ਵਰਗੀ ਚਵਾਈ ਹੋਊਗੀ। ਇਹ ਤਾਂ ਕਿਸੇ ਨੇ ਜਾਚ ਸਿੱਖਣੀ ਹੋਵੇ ਨਾ ਤਾਂ ਵੱਛੀ ਲੈ ਜੀ।
ਠੀਕ ਆ। ਆਹ ਥਣ ਆ ਇਹਦੇ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 40,000,
ਤੇ ਵਿੱਚ ਮਾਨਤਾਨ 38 ਦੀ ਕਿ ਹੋਰ ਕਰ ਦੇਣਾ?
2000। ਮਰਜ਼ੀ ਕਰੀ, ਜਿੰਨਾ ਕਰਾਉਣਾ ਕਰਾ ਲਾ।
ਪੂਰੇ 35 ਦੀ।
ਉਹ ਚੋਂ 1000 ਛੱਡ ਦੀ।
ਅੱਛਾ, 34,000 ਦੀ।
ਵੇ ਵੱਛੀ ਕਿਸੇ ਦੇਣੀ ਨਹੀਂ ਇੰਨੇ ਦੀ ਹਰਪ੍ਰੀਤ ਦਾ, ਮਗਰ ਵੱਛੀ ਹੈ।
ਬਾਕੀ ਇਹ ਆ ਵੀ ਹੱਲੇ।
11 ਕਿਲੋ ਦੁੱਧ ਇੱਥੇ ਚਵਾ ਦੂੰ।
ਠੀਕ ਹੈ। ਬਾਕੀ ਇਹ ਆ ਵੀ ਸਾਂਭ ਕੀਤਿਆਂ ਜਿਹੜਾ ਵੱਧ ਸਕਦੀ ਆ।
ਸਾਂਭ ਕੀਤਾ ਹਰਪ੍ਰੀਤ ਜੀ, ਝੜੀਆਂ ਝੁੜੀਆਂ ਲੱਗੀਆਂ ਤੇ ਉਹਦੇ ਕਰਕੇ ਹੁਣ ਡੰਗਰ ਵਧਣਗੇ ਵੀ ਪੱਠਾ ਤੇ ਕਿਤੇ ਹੈ ਨਹੀਂ, ਤੂੜੀ ਦੇ ਮਾਲ ਚੋਂ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਸ ਟਾਈਮ ਤੂੜੀ ਤੇ ਹੀ ਦੁੱਧ ਤੇ ਕੋਈ 11 ਕਿਲੋ ਹੈਗਾ। ਹਾਂ, ਜਿਹੜਾ ਆਪਾਂ ਇੱਥੇ ਭੈਣ ਭਰਾ ਨੂੰ ਚਵਾ ਕੇ ਦੇਣਾ।
ਠੀਕ ਹੈ ਜੀ। ਠੀਕ ਆ।
ਹਾਂਜੀ, ਤੇਲ ਰੁਪਈਆ 200 ਦਾ ਲੱਗਦਾ।
ਹਾਂਜੀ
ਰਮਾਨ ਨਾਲ 200 ਵਾਲਾ ਵੇਖਿਆ ਕਰੋ, ਰਮਾਨ ਨਾਲ 200 ਦਾ ਤੇਲ ਪਾਓ, ਸਵੇਰੇ ਵੀ ਚੋ ਤੇ ਸ਼ਾਮਾਂ ਨੂੰ ਵੀ ਚਵੋ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਮਗਰੇ ਵੱਛੀ ਜੇ?
ਇਹਦੇ ਮਗਰ ਜਰਸੀ ਹਰਪ੍ਰੀਤ ਜੀ, ਇਹ ਸਾਹੀਵਾਲ ਜਰਸੀ ਚ ਕ੍ਰਾਸ।
ਠੀਕ ਆ।
ਹਾਂਜੀ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਸੂਈ ਨੂੰ ਸੱਤਵਾਂ ਦਿਨ ਹੈ ਜੀ।
ਠੀਕ ਆ।
ਹਾਂਜੀ, ਸੱਤਵਾਂ ਲਾ ਲੇ ਕੋਈ ਅੱਠਵਾਂ ਲਾ ਲੇ।
ਆਂਦੇ ਨਾ ਵੀ ਇਹੋ ਜਿਹੀਆਂ ਗਰਮ ਬੜੀਆਂ ਨਿਕਲਦੀਆਂ।
ਹਾਂਜੀ।
ਲਿਆਦੀ ਤੇ
ਠੀਕ ਆ।
ਕੋਈ ਰੱਸੀ ਪਾ ਕੇ ਨਹੀਂ ਚੋਣੀ, ਬਿਨਾਂ ਰੱਸੀ ਤੋਂ ਹੀ ਤੇ।
ਇਸ ਤਰ੍ਹਾਂ ਹੀ ਬਹਿ ਜਾਣਾ ਵਾ।
ਹਾਂਜੀ,
ਆਹ ਦੇਖ ਸਕਦੇ ਜੀ।
20,000 ਰੁਪਏ ਦਾ।
ਠੀਕ ਹੈ ਜੀ, ਸਾਫ ਚਵਾਈ ਹੈ ਜੀ। ਉਹਦੇ ਉਤਰਾਂ ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਵਾ, ਉਸ ਤਰ੍ਹਾਂ ਠੰਡੀ ਧੀਰੀ ਆ।
ਬਹੁਤ ਚੰਗੀ ਆ, ਬਹੁਤ ਚੰਗੀ ਆ ਰੁਪਏ। ਮਗਰ ਵੀ ਵੱਛੀ ਆ ਵੀਰੇ।
ਤੇ ਮਗਰ ਵੀ ਇਹਦੇ ਵੱਛੀ ਆ। ਤੇ ਇਹਦਾ ਫਿਰ ਮੁੱਲ?
ਇਹ ਆ ਜੀ 35,000 ਦੀ ਵੱਛੀ ਦੀ ਇਹਦੀ।
ਅੱਛਾ, 35,000 ਦੀ।
ਹਾਂਜੀ, ਸਾਫ ਸੂਫ ਆ, ਦੁੱਧ ਇਹਨੇ ਵੀ ਦੇਈ ਜਾਣਾ 12-13 ਕਿਲੋ।
ਤੇ ਇਹਦਾ ਕੋਈ ਮਾਣ ਤਾਨ?
ਮਾਨ ਤਾਨ ਦੋ ਹੀ ਕਰਦੀ
ਅੱਛਾ, 33 ਦੀ, 32 ਦੀ ਜਾਣ ਤੋਂ।
ਆ। ਜਸ ਨੋ 31,000 ਦੀ, 100 ਰੁਪਿਆ ਛੋਟ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਤਸੱਲੀ ਕੋਈ ਵੀਰ ਇੱਥੋਂ ਆਣ ਕੇ ਆਪਣੇ।
ਚੋ ਕੇ ਲਵੇ ਆਪਦੀ ਤਸੱਲੀ ਕਰਕੇ ਇੱਥੇ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਆਪਣੀ ਤਸੱਲੀ ਕਰਕੇ ਲਵੇ।
ਤਸੱਲੀ ਕਰਕੇ ਖਰੀਦੋ ਜੀ। ਠੀਕ ਹੈ ਜੀ।
ਥਣ ਥੁਣ ਵੀਰਾ ਠੀਕ ਲੱਗੀ।